ਪਾਰਟੀ ਜਿੰਦਾਬਾਦ, ਭਗਵੰਤ ਮਾਨ ਸਰਕਾਰ
ਜਿੰਦਾਬਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਵੀ ਜਿਹੜਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਵੱਜ ਚੁੱਕਿਆ। 14 ਤਰੀਕ ਨੂੰ ਆਪਾਂ ਵੋਟਾਂ ਪਾ ਕੇ ਆਪਣੇ ਦੋ ਨੁਮਾਇੰਦੇ ਚੁਣ ਕੇ ਭੇਜਣੇ ਨੇ, ਜਿਹੜੇ ਸਾਡੀ ਬਲਾਕ ਸੰਮਤੀ ਦੇ ਵਿੱਚ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡੀ ਨੁਮਾਇੰਦਗੀ ਕਰਨਗੇ, ਸਾਡੇ ਇਲਾਕੇ ਨੂੰ ਉੱਥੇ ਉਹਨਾਂ ਦੇ ਨੁਮਾਇੰਦੇ ਬਣ ਕੇ ਜਾਣਗੇ। ਬਹੁਤੇ ਪਿੰਡਾਂ ਦੇ ਵਿੱਚ ਜਾਂ ਬਹੁਤ ਲੋਕ ਕਈ ਵਾਰੀ ਗੱਲਾਂ ਕਰਦੇ ਆ ਵੀ ਜਿਹੜੇ ਇਹਨਾਂ ਵੋਟਾਂ ਦਾ ਕੋਈ ਬਹੁਤਾ ਮਤਲਬ ਨਹੀਂ ਹੁੰਦਾ, ਪਰ ਨਹੀਂ ਭਰਾਵੋ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਔਰ ਬਲਾਕ ਸੰਮਤੀ ਦਾ ਜਿਹੜਾ ਵਧੀਆ ਕੋਈ ਪੜ੍ਹਿਆ ਲਿਖਿਆ ਮੈਂਬਰ ਜੇ ਆਪਾਂ ਚੁਣ ਕੇ ਭੇਜੀਏ ਤਾਂ ਇਸ ਦੇ ਬਹੁਤ ਕੰਮ ਹੁੰਦੇ ਨੇ ਮੈਂਬਰ ਦੇ। ਬਹੁਤ ਸਕੀਮਾਂ ਹੁੰਦੀਆਂ ਨੇ ਜਿਹੜੀਆਂ ਬਲਾਕ ਸੰਮਤੀ ਦੇ ਥਰੂ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਥਰੂ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਆਉਂਦੀਆਂ ਨੇ। ਬਹੁਤ ਫੰਡ ਹੁੰਦੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਜਿਹੜਾ ਇੱਕ ਕੋਈ ਪੜ੍ਹਿਆ ਲਿਖਿਆ ਜੇ ਕੋਈ ਨੁਮਾਇੰਦਾ ਹੋਵੇ ਤਾਂ ਉੱਥੇ ਆਪਣੇ ਗੱਲ ਰੱਖੇ ਤਾਂ ਆਪਣੇ ਇਲਾਕੇ ਦਾ ਬਹੁਤ ਸੁਧਾਰ ਜ਼ਿਲ੍ਹਾ ਪ੍ਰੀਸ਼ਦ ਦੇ ਰਾਹੀਂ ਹੋ ਸਕਦਾ। ਤੁਹਾਨੂੰ ਪਤਾ ਪਿਛਲੇ 4 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ। ਇਸੇ ਤਰ੍ਹਾਂ ਸਾਡੇ MLA ਵੀ ਆਮ ਆਦਮੀ ਪਾਰਟੀ ਦੇ ਨੇ ਤੇ ਸਰਪੰਚ ਸਾਹਿਬ ਜੇ ਆਪਾਂ ਇਹਨਾਂ ਨੂੰ ਚੁਣ ਕੇ ਭੇਜਦੇ ਹਾਂ ਆਮ ਆਦਮੀ ਪਾਰਟੀ ਵੱਲੋਂ ਤਾਂ ਇੱਕ ਵਧੀਆ ਟੀਮ ਤਿਆਰ ਹੁੰਦੀ ਆ। ਜੇ ਇੱਕ ਟੀਮ ਵਧੀਆ ਤਿਆਰ ਹੁੰਦੀ ਆ ਤਾਂ ਕੰਮ ਵੀ ਇਲਾਕੇ ਦੇ ਵਧੀਆ ਹੁੰਦੇ ਨੇ। ਪਿਛਲੇ 4 ਸਾਲਾਂ ਦੀ ਗੱਲ ਕਰਾਂ ਤਾਂ ਬੇਮਿਸਾਲ ਕੰਮ ਹੋਏ ਨੇ, ਚਾਹੇ ਉਹ ਬਿਜਲੀ ਦੇ ਖੇਤਰ ਦੇ ਵਿੱਚ ਹੋਵੇ, ਚਾਹੇ ਉਹ ਕਿਸਾਨਾਂ ਨੂੰ ਬਿਜਲੀ ਦੀ ਗੱਲ ਆ, ਚਾਹੇ ਮੁਫਤ ਬਿਜਲੀ ਦੀ ਘਰਾਂ ਦੀ ਗੱਲ ਆ, ਲੋਕਾਂ ਦਾ ਲੱਖਾਂ ਰੁਪਏ ਦਾ ਡੀਜ਼ਲ ਤੇ ਘਰਾਂ 'ਚ ਪੈਸੇ ਬਚੇ ਨੇ। ਸਕੂਲਾਂ ਦੇ ਵਿੱਚ ਬਹੁਤ ਕ੍ਰਾਂਤੀਕਾਰੀ ਕੰਮ ਹੋਏ ਨੇ। ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨਾਂ ਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਟ੍ਰੇਨਿੰਗ ਲਈ ਭੇਜਿਆ ਗਿਆ। ਆਪਣੇ ਸਕੂਲਾਂ ਦੇ ਬੱਚਿਆਂ ਨੂੰ ਨਾਸਾ ਵਰਗੇ ਜਿਹੜੇ ਵੱਡੇ ਸੰਸਥਾਨ ਨੇ ਉਹਨਾਂ ਵਿੱਚ ਉਹਨਾਂ ਦੀ ਜਿਹੜੀ ਟ੍ਰੇਨਿੰਗ ਵਾਸਤੇ ਉਹਨਾਂ ਨੂੰ ਉੱਥੇ ਲਿਜਾਇਆ ਗਿਆ। ਪਹਿਲੀ ਵਾਰੀ ਹੋਇਆ ਵੀ ਕਿਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਪਹਿਲਾਂ ਨਾਲੋਂ ਦਾਖਲੇ ਵਧੇ ਨੇ। ਟਾਈਮ ਲੱਗਦਾ ਹਰੇਕ ਚੀਜ਼ ਨੂੰ, ਪਰ ਸਰਕਾਰ ਦੀ ਜਿਹੜੀ ਮਨਸ਼ਾ ਬੜੀ ਸਾਫ਼ ਆ। ਨਹਿਰੀ ਪਾਣੀ ਨੂੰ ਵਰਤੋਂ ਵਿੱਚ ਲਿਆਉਣ ਲਈ ਜਿਹੜੇ ਕੱਚੇ ਸੂਏ ਨੇ ਜਾਂ ਬੰਦ ਪਏ ਸੂਏ ਸੀ ਕਈ ਸਾਲਾਂ ਤੋਂ, ਉਹਨਾਂ ਨੂੰ ਦੁਬਾਰਾ ਪੱਕੇ ਕਰਕੇ ਨਹਿਰੀ ਪਾਣੀ ਨੂੰ ਵਰਤਣ ਦੀਆਂ ਯੋਜਨਾਵਾਂ ਬਣਾਈਆਂ ਜਾ ਰਹੀਆਂ ਨੇ ਤਾਂ ਕਿ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਬਚ ਸਕੇ। ਇਹ ਗੱਲਾਂ ਦਾ ਹੋ ਸਕਦਾ ਸੜਕਾਂ ਦਾ ਜਾਲ ਜਿਹੜਾ ਵਿਛਾਇਆ ਗਿਆ, ਹੋਰ ਵੀ ਜਿਹੜੇ ਅਗਲੇ ਇੱਕ ਸਾਲ ਦੇ ਵਿੱਚ ਬੇਮਿਸਾਲ ਕੰਮ ਸਰਕਾਰ ਵੱਲੋਂ ਕੀਤੇ ਜਾਣੇ ਨੇ। ਸੋ ਬੇਨਤੀ ਇਹੀ ਆ ਵੀ ਜਿੱਥੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ, ਹੁਣ ਜਿਹੜੇ ਅਗਲੇ ਆਪਣੇ ਨੁਮਾਇੰਦੇ ਨੇ ਇਹ ਵੀ ਆਪਾਂ ਆਮ ਆਦਮੀ ਪਾਰਟੀ ਦੇ ਚੁਣੀਏ ਤਾਂ ਕਿ ਇੱਕ ਵਧੀਆ ਟੀਮ ਦੇ ਵਿੱਚ ਇਹ ਕੰਮ ਕਰ ਸਕਣ।
ਸਾਡੇ ਜਿਹੜਾ ਆਪਣੀ ਬਲਾਕ ਸੰਮਤੀ ਹੈਡੋ ਢਾਹਾ ਜ਼ੋਨ ਆ, ਉਹਦੇ ਵਿੱਚ ਜਿਹੜੇ ਸਾਡੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹ ਸਾਡੀ ਭੈਣ ਮਨਦੀਪ ਕੌਰ, ਸਾਡੇ ਮੱਲ ਮਾਜਰੇ ਤੋਂ ਸਰਪੰਚ ਸਾਹਿਬ ਨੇ, ਇਹਨਾਂ ਦੇ ਘਰੋਂ ਨੇ। ਇਹਨਾਂ ਦਾ ਚੋਣ ਨਿਸ਼ਾਨ ਵੀ ਝਾੜੂ ਆ। ਅਤੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਜੋਨ ਸਾਡਾ ਖੀਰਨੀਆਂ ਪੈਂਦਾ, ਉਹਦੇ ਵਿੱਚ ਜਿਹੜੇ ਉਮੀਦਵਾਰ ਨੇ ਸਾਡੇ ਬਰਮਾ ਤੋਂ ਸਰਪੰਚ ਸਾਹਿਬ ਮਨਦੀਪ ਸਿੰਘ, ਇਹਨਾਂ ਦੇ ਘਰੋਂ ਸਾਡੀ ਭੈਣ ਬਰਿੰਦਰਦੀਪ ਕੌਰ ਆ ਅਤੇ ਇਹਨਾਂ ਦਾ ਚੋਣ ਨਿਸ਼ਾਨ ਵੀ ਝਾੜੂ ਆ। ਦੋਨੇ ਵੋਟਾਂ ਆਪਾਂ ਆਮ ਆਦਮੀ ਪਾਰਟੀ ਨੂੰ ਪਾ ਕੇ ਇੱਥੋਂ ਕਾਮਯਾਬ ਕਰਨਾ, ਤਾਂ ਕਿ ਜਿਹੜੇ ਇਹ ਇਲਾਕੇ ਦੇ ਵਿੱਚ ਜਿਹੜੇ ਕੰਮ ਕਰਾ ਸਕਣ। ਜੇ ਮੈਂ ਗੱਲ ਕਰਾਂ ਸਾਡੇ ਸਰਪੰਚ ਮਨਦੀਪ ਸਿੰਘ ਵਰਮਾ ਦੀ, ਬਈ ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਦੇ ਲਈ ਕਿਉਂ ਚੁਣਿਆ ਗਿਆ? ਪਿਛਲੇ ਇੱਕ ਸਾਲ ਤੋਂ ਪਿੰਡ ਬਰਮਾ ਦੇ ਸਰਪੰਚ ਨੇ। ਇਹਨਾਂ ਦੇ ਜਿਹੜੇ ਕੰਮ ਨੇ ਇੱਕ ਸਾਲ ਦੇ ਵਿੱਚ ਬੇਮਿਸਾਲ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਕੰਮ ਕੀਤੇ ਨੇ। ਸੜਕਾਂ ਦਾ, ਗਲੀਆਂ ਦਾ ਕੰਮ ਇਹਨਾਂ ਨੇ ਕਰਵਾਇਆ। ਸੀਵਰੇਜ ਕਾਫੀ ਟਾਈਮ ਤੋਂ ਇਹਨਾਂ ਨੂੰ ਲੋੜ ਸੀ ਉੱਥੇ ਪਿੰਡ ਦੇ ਵਿੱਚ, ਉਹ ਕਰਵਾਇਆ, ਲਾਈਟਾਂ ਲਵਾਈਆਂ। ਸਭ ਤੋਂ ਵੱਡਾ ਕੰਮ ਜਿਹੜਾ ਇਹ ਇਲਾਕੇ ਦੇ ਵਿੱਚੋਂ ਜਿਹੜਾ ਇਹਨਾਂ ਨੇ ਮੱਲ ਮਾਰੀ ਆ, ਉਹ MLA ਸਾਹਿਬ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਆਪਣੇ ਪਿੰਡ ਵਾਸਤੇ 45 ਲੱਖ ਰੁਪਈਏ ਦਾ ਸਟੇਡੀਅਮ ਜਿਹੜਾ ਉਹ ਮਨਜ਼ੂਰ ਕਰਵਾ ਲਿਆ ਅਤੇ ਉਹਦਾ ਕੰਮ ਚੱਲ ਰਿਹਾ ਅਤੇ ਫਰਵਰੀ ਜਾਂ ਹੱਦ ਮਾਰਚ ਦੇ ਵਿੱਚ ਉਹ ਕੰਮ ਕੰਪਲੀਟ ਹੋ ਕੇ ਉਹ ਬੱਚਿਆਂ ਵਾਸਤੇ ਮਤਲਬ ਉਪਲਬਧ ਹੋਊਗਾ ਉਹ ਗਰਾਊਂਡ। ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਪੰਜਾਬ ਦੀ ਜਿਹੜੀ ਨੌਜਵਾਨੀ ਦੀ ਗੱਲ ਅੱਜ ਨਸ਼ਿਆਂ ਦੇ ਨਾਲ ਸੰਬੰਧਿਤ ਜ਼ਰੂਰ ਹੁੰਦੀ ਆ। ਹਰੇਕ ਆਪਾਂ ਕਹਿ ਦਿੰਦੇ ਹਾਂ ਵੀ ਜਿਹੜੀ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਨਸ਼ਿਆਂ ਵਿੱਚ ਗ੍ਰਸਤ ਹੋ ਰਹੀ ਆ, ਪਰ ਉਹਦਾ ਹੱਲ ਨਹੀਂ ਆਪਾਂ ਸੋਚਦੇ। ਉਸ ਦਾ ਹੱਲ ਇਹੀ ਆ ਵੀ ਜਿਹੜਾ ਬੱਚਿਆਂ ਨੂੰ ਆਪਾਂ ਖੇਡਾਂ ਤੋਂ ਦੂਰ ਕੀਤਾ ਗਿਆ ਸੀ ਪਿਛਲੀਆਂ ਸਰਕਾਰਾਂ ਦੁਆਰਾ, ਕੋਈ ਧਿਆਨ ਨਹੀਂ ਦਿੱਤਾ ਗਿਆ ਖੇਡਾਂ ਵੱਲ। ਪੰਜਾਬ ਸਰਕਾਰ ਨੇ ਚਾਹੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਸਕੂਲਾਂ ਦੇ ਵਿੱਚ ਖੇਡਾਂ ਸ਼ੁਰੂ ਕੀਤੀਆਂ ਅਤੇ ਪਿੰਡਾਂ ਦੇ ਵਿੱਚ ਜਿਹੜੇ ਸਟੇਡੀਅਮ ਬਣਾਉਣੇ ਸ਼ੁਰੂ ਕੀਤੇ। ਆਪਣੇ ਹਲਕੇ ਦੇ ਵਿੱਚ 30 ਸਟੇਡੀਅਮ ਨੇ ਜਿਹੜੇ ਉਹ ਬਣ ਰਹੇ ਨੇ ਪਹਿਲੀ ਜਿਹੜੀ ਲਿਸਟ ਦੇ ਵਿੱਚ। ਉਹਦੇ ਵਿੱਚ ਸਰਪੰਚ ਸਾਹਿਬ ਦਾ ਪਿੰਡ ਬਰਮਾ, ਉਹਦੇ ਵਿੱਚ 45 ਲੱਖ ਰੁਪਏ ਦੀ ਲਾਗਤ ਨਾਲ ਮਤਲਬ ਜਿਹੜਾ ਉਹ ਬਣ ਰਿਹਾ। ਸੋ ਇਹਨਾਂ ਦੇ ਜਿਹੜੇ ਕੰਮ ਕੀਤੇ ਸੀ, ਇਹਨਾਂ ਨੂੰ ਦੇਖਦੇ ਹੋਏ MLA Jagtar Singh Dayalpura ਵੱਲੋਂ ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਲਈ ਚੁਣਿਆ ਗਿਆ। ਇਹਨਾਂ ਦਾ ਜਿਹੜਾ ਜੁਝਾਰੂਪਨ ਆ, ਜਿਹੜਾ ਇੱਕ ਸਮਰਪਣ ਆ ਆਪਣੇ ਪਿੰਡ ਦੇ ਲਈ, ਇਹ ਦੇਖਦੇ ਹੋਏ ਵੀ ਜਿਹੜੇ ਹੋਰ ਪਿੰਡਾਂ ਨੂੰ ਵੀ ਇਹਨਾਂ ਵਰਗੇ ਆਗੂਆਂ ਦੀ, ਯੂਥ ਆਗੂ ਨੇ, ਇਹਨਾਂ ਦੀ ਲੋੜ ਆ। ਜਿਹੜੇ ਇਹਨਾਂ ਦੇ ਖੀਰਨੀਆਂ ਜ਼ੋਨ ਦੇ ਵਿੱਚ ਜਿਹੜੇ ਪੈਂਦੇ ਨੇ ਪਿੰਡ, 48 49 ਪਿੰਡ ਪੈਂਦੇ ਨੇ, ਵੀ ਜਦੋਂ ਇਹ ਇੱਥੋਂ ਚੁਣ ਕੇ ਜਾਣਗੇ, ਜਿਵੇਂ ਇਹਨਾਂ ਨੇ ਆਪਣੇ ਪਿੰਡ ਦਾ ਵਿਕਾਸ ਕਰਾਇਆ, ਇੱਦਾਂ ਹੀ ਜਿਹੜੇ 48 49 ਹੋਰ ਪਿੰਡ ਨੇ ਉਹਨਾਂ ਦਾ ਵੀ ਵਿਕਾਸ ਕਰਾਉਣਗੇ। ਸੋ ਵੀਰੋ, ਬੇਨਤੀ ਆ ਵੀ ਇਹਨਾਂ ਨੂੰ ਆਪਾਂ ਬਲਾਕ ਸੰਮਤੀ ਤੋਂ ਸਾਡੇ ਜਿਹੜੇ ਮੱਲ ਮਾਜਰਾ ਤੋਂ ਸਰਪੰਚ ਸਾਹਿਬ ਨੇ ਉਹਨਾਂ ਨੂੰ ਅਤੇ ਇੱਧਰੋਂ ਬਰਮਾ ਵਾਲੇ ਸਰਪੰਚ ਸਾਹਿਬ ਨੂੰ ਜ਼ਿਲ੍ਹਾ ਪ੍ਰੀਸ਼ਦ ਲਈ ਆਪਾਂ ਚੁਣ ਕੇ ਭੇਜਣਾ, ਤਾਂ ਕਿ ਜਿਹੜੇ ਆਪਣੇ ਕੰਮ ਹੋ ਸਕਣ। ਹੁਣ ਮੈਂ ਬੇਨਤੀ ਕਰੂੰਗਾ ਸਰਪੰਚ ਮਨਦੀਪ ਸਿੰਘ ਵਰਮਾ ਨੂੰ, ਤੁਹਾਡੇ ਰੂਬਰੂ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, 14 ਤਰੀਕ ਨੂੰ ਪੰਜਾਬ ਦੇ ਵਿੱਚ ਵੋਟਾਂ ਹੋਣ ਜਾ ਰਹੀਆਂ ਨੇ, ਜਿਹਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੋਨੋਂ ਇੱਕੋ ਦਿਨ ਹੋਣ ਜਾ ਰਹੀਆਂ ਨੇ। ਉਸ ਦਿਨ ਦੇ ਲਈ ਆਪਾਂ ਨੂੰ ਪਾਰਟੀ ਨੇ ਸਰਦਾਰ ਜਗਤਾਰ ਸਿੰਘ ਜੀ MLA ਸਾਹਿਬ, ਉਹਨਾਂ ਨੇ ਮੈਨੂੰ ਟਿਕਟ ਦਿੱਤੀ, ਮੇਰੇ ਘਰਦਿਆਂ ਨੂੰ ਜ਼ਿਲ੍ਹਾ ਪ੍ਰੀਸ਼ਦ ਜੋਨ ਖੀਰਨੀਆਂ ਲਈ ਟਿਕਟ ਦਿੱਤੀ, ਵੱਡਾ ਮਾਣ ਬਖਸ਼ਿਆ ਜੀ। ਉੱਥੇ ਹੀ ਨਾਲ ਦੀ ਨਾਲ ਸਾਡੇ ਸਰਪੰਚ ਸਾਹਿਬ ਨੇ ਪਵਨ ਵੀਰ ਹੋਣੀ ਮੱਲ ਮਾਜਰੇ ਤੋਂ, ਇਹਨਾਂ ਦੇ ਘਰ ਦੇ ਮਨਦੀਪ ਕੌਰ ਜੀ ਭੈਣ ਸਾਡੇ, ਉਹਨਾਂ ਨੂੰ ਤੁਹਾਡੇ ਵਾਲੇ ਹੇਡੋਂ ਬਲਾਕ ਤੋਂ ਬਲਾਕ ਸੰਮਤੀ ਦੀ ਟਿਕਟ ਮਿਲੀ ਹੈ। ਇਹੀ ਬੇਨਤੀ ਕਰਦੇ ਹਾਂ ਜੀ, 14 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੋਨੋਂ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੋਨੋਂ ਸੀਟਾਂ ਆਪਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦਈਏ। ਜੋ MLA ਸਾਹਿਬ ਨੇ ਆਪਾਂ ਨੂੰ ਮਾਣ ਬਖਸ਼ਿਆ, ਆਪਾਂ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਈਏ। ਬਾਕੀ ਰਹੀ ਜੀ ਕੰਮਾਂ ਕਾਰਾਂ ਦੀ ਗੱਲ ਸਰਕਾਰ ਦਿਆਂ ਦੀ, ਤੁਹਾਨੂੰ ਪਤਾ ਜੀ 4 ਸਾਲ ਹੋ ਗਏ ਸਰਕਾਰ ਆਈ ਨੂੰ, ਬੜੀ ਵਧੀਆ ਤਰੀਕੇ ਨਾਲ ਕੰਮਕਾਰ ਚੱਲ ਰਹੇ ਨੇ। ਚਾਹੇ ਉਹ ਕੋਈ ਖੇਡ ਗਰਾਊਂਡਾਂ ਦੀ ਗੱਲ ਕਰ ਲਈਏ, ਸੜਕਾਂ ਦੀ ਗੱਲ ਕਰ ਲਈਏ, ਹੋਸਪਿਟਲਾਂ ਦੀ ਗੱਲ ਕਰ ਲਈਏ ਜੀ, ਸਿੱਖਿਆ ਦੀ ਗੱਲ ਕਰ ਲਈਏ, ਸਿੱਖਿਆ ਦੇ ਖੇਤਰ ਵਿੱਚ ਬੜਾ ਸੁਧਾਰ ਹੋਇਆ। ਉੱਦਾਂ ਹੀ ਆਪਣੇ ਜਿੱਦਾਂ ਡਿਸਪੈਂਸਰੀਆਂ ਦੇ ਵਿੱਚ ਪਹਿਲਾਂ ਵੱਡੀਆਂ ਪ੍ਰੋਬਲਮਾਂ ਸੀਗੀਆਂ, ਆਪਾਂ ਸਰਕਾਰੀ ਹੋਸਪਿਟਲਾਂ ਦੇ ਵਿੱਚ ਜਾਣ ਤੋਂ ਡਰਦੇ ਸੀਗੇ, ਪਰ ਅੱਜ ਹਰ ਕੋਈ ਉੱਥੇ ਜਾਣਾ ਚਾਹੁੰਦਾ। ਕੀ ਕਾਰਨ ਹੋਇਆ? ਜੇ ਉੱਥੇ ਸੁਧਾਰ ਹੋਇਆ ਤਾਂ ਹੀ ਹੈ ਨਾ। ਉੱਥੇ ਚਾਹੇ ਦਵਾਈਆਂ ਦੀ ਗੱਲ ਕਰ ਲਈਏ, ਪਹਿਲਾਂ ਡਾਕਟਰ ਆਪਾਂ ਨੂੰ ਦਵਾਈ ਲਿਖ ਦਿੰਦੇ ਸੀਗੇ, ਉਹ ਆਪਾਂ ਨੂੰ ਬਾਹਰੋਂ ਮੈਡੀਕਲ ਤੋਂ ਬੜੇ ਮਹਿੰਗੇ ਰੇਟਾਂ 'ਤੇ ਮਿਲਦੀਆਂ ਸੀਗੀਆਂ, ਜਾਂ ਟੈਸਟ ਬਾਹਰੋਂ ਲਿਖ ਦਿੰਦੇ ਸੀਗੇ, ਉਹ ਆਪਾਂ ਨੂੰ ਬਾਹਰੋਂ ਕਰਵਾਉਣੇ ਨੇ। ਪਰ ਅੱਜ ਉਸਦੇ ਉਲਟ ਇਹ ਹੋਇਆ ਪਿਆ ਵੀ ਸਾਰਾ ਕੁਛ ਅੰਦਰੋਂ ਹੀ ਫ੍ਰੀ ਮਿਲ ਰਿਹਾ। ਇੱਦਾਂ ਦੀਆਂ ਸਹੂਲਤਾਂ ਜੋ ਚੱਲ ਰਹੀਆਂ। ਜੇ ਗੱਲ ਕਰੀਏ ਆਪਾਂ ਬਿਜਲੀ ਦੀ, ਸਾਰੇ ਘਰਾਂ ਦੇ ਵਿੱਚ ਬਿਜਲੀ ਫ੍ਰੀ ਆਉਂਦੀ ਆ, ਚਾਹੇ ਕੋਈ ਇਹਦੇ ਵਿੱਚ ਇਹ ਨਹੀਂ ਕੋਈ ਵੱਡਾ ਕੋਈ ਛੋਟਾ, ਵੀ ਕਿਸੇ ਗਰੀਬ ਦਬਕੇ ਦੀ ਉਹ ਮਾਫ਼ ਹੋਈ ਹੈ ਜਾਂ ਵੱਡੇ ਦੀ ਉਹ ਹੋਈ ਆ। ਜਿੰਨੇ ਘਰਾਂ ਦੇ ਵਿੱਚ ਮੀਟਰ ਲੱਗੇ ਨੇ ਸਾਰਿਆਂ ਲਈ ਇੱਕੋ ਉਹ ਹੈਗਾ ਕਾਨੂੰਨ ਹੈਗਾ। ਜੇ ਆਮ ਦੇਖੀਏ ਆਪਾਂ ਵੱਧ ਤੋਂ ਵੱਧ ਜੇ ਆਪਣੇ ਘਰਾਂ 'ਚ ਕੋਈ AC ਵਗੈਰਾ ਜਾਂ ਹੋਰ ਕੁਛ ਲੱਗਿਆ ਵੀ ਹੋਇਆ, ਵੱਧ ਤੋਂ ਵੱਧ ਆਪਾਂ ਨੂੰ ਸਾਲ ਦੇ ਵਿੱਚ 2 ਬਿੱਲ ਆਉਂਦੇ ਨੇ, ਬਾਕੀ ਸਾਰਿਆਂ ਦਾ ਬਿੱਲ ਜ਼ੀਰੋ ਹੀ ਆਉਂਦਾ, ਜ਼ਿਆਦਾਤਰ ਜ਼ੀਰੋ ਹੀ ਆਉਂਦੇ ਨੇ, ਹੈ ਨਾ।
ਫਿਰ ਖੇਤੀਬਾੜੀ ਵਾਲੇ ਪਾਸੇ ਨੂੰ ਚੱਲੀਏ, ਜਿੱਦਣ ਦੀ ਮਾਨ ਸਰਕਾਰ ਆਈ ਆ, ਮਾਨ ਸਾਹਿਬ ਨੇ ਇੰਨਾ ਵਧੀਆ ਕੰਮ ਕਰਿਆ। ਇੱਕ ਤਾਂ ਬਿਜਲੀ ਆਪਾਂ ਨੂੰ ਨਿਰਵਿਘਨ ਆ ਰਹੀ ਆ, ਉਹੀ ਖੰਭੇ ਨੇ, ਉਹੀ ਟਰਾਂਸਫਾਰਮ ਨੇ, ਕੋਈ ਚੇਂਜ ਨਹੀਂ ਹੋਇਆ। ਅੱਗੇ ਇਹ ਸਦਾ ਹੀ ਖਰਾਬ ਹੀ ਰਹਿੰਦੇ ਸੀਗੇ, ਆਮ ਹੀ ਆਪਾਂ ਨੂੰ ਵੱਡੇ ਵੱਡੇ ਕੱਟਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਬਿਜਲੀ ਕਦੇ ਆਪਾਂ ਨੂੰ ਦਿਨੇ ਆ ਜਾਂਦੀ ਸੀ, ਕਦੇ ਰਾਤ ਨੂੰ ਆ ਜਾਂਦੀ ਸੀਗੀ। ਹੁਣ ਆਪਾਂ ਖੇਤੀਬਾੜੀ ਕਰਦੇ ਹਾਂ, ਮੋਟਰਾਂ 'ਤੇ ਆਪਾਂ ਜਿਵੇਂ ਇੱਕ ਡਿਊਟੀ ਵਾਲਾ ਬੰਦਾ ਸਵੇਰੇ ਜਾ ਕੇ ਸ਼ਾਮੀ ਮੁੜ ਕੇ ਆਉਂਦਾ, ਉਹ ਕੰਮ ਹੋਇਆ ਪਿਆ। ਲਾਈਟ ਦਿਨੇ 8 ਘੰਟੇ ਜਿਹੜੀ ਆਉਂਦੀ ਆ, ਦਿਨ ਦੀ ਦਿਨ ਆਉਂਦੀ ਆ, ਰਾਤਾਂ ਨੂੰ ਆਪਾਂ ਨੂੰ ਜਾਣ ਦੀ ਲੋੜ ਨਹੀਂ ਪੈਂਦੀ। ਬਾਕੀ ਗੱਲ ਕਰੀਏ ਖੇਡ ਗਰਾਊਂਡਾਂ ਦੀ, ਸਾਰੇ ਪੰਜਾਬ ਦੇ ਵਿੱਚ ਮਾਨ ਸਰਕਾਰ ਵੱਲੋਂ ਇਸ ਨੂੰ ਪਹਿਲ ਦਿੱਤੀ ਗਈ ਆ ਵੀ ਸਾਰੇ ਹਲਕਿਆਂ ਦੇ ਵਿੱਚ ਵੱਧ ਤੋਂ ਵੱਧ ਖੇਡ ਗਰਾਊਂਡ ਬਣਾਈ ਜਾਣ। ਉਵੇਂ ਹੀ ਸਾਡੇ ਪਿੰਡ ਵੀ, ਜਿਵੇਂ ਮੱਕੜ ਸਾਹਿਬ ਨੇ ਤੁਹਾਨੂੰ ਦੱਸਿਆ, ਮੇਰੇ ਪਿੰਡ 45 ਲੱਖ ਰੁਪਏ ਦੀ ਲਾਗਤ ਨਾਲ ਖੇਡ ਗਰਾਊਂਡ ਬਣ ਰਿਹਾ ਜੀ, ਜਿਹਦਾ ਕਿ ਕੰਮ ਚੱਲਦਾ ਪਿਆ। ਇੱਕ ਸਾਲ ਹੋਇਆ ਸਾਡੀ ਪੰਚਾਇਤ ਬਣੀ ਨੂੰ, 1 ਕਰੋੜ ਤੋਂ ਵੱਧ ਅਸੀਂ ਕੰਮ ਕਰਵਾ ਚੁੱਕੇ ਹਾਂ, ਪਿੰਡ 'ਤੇ ਲਾ ਚੁੱਕੇ ਹਾਂ ਜੀ। ਬਾਕੀ ਕਾਰਜ ਹਾਲੇ ਸਾਡੇ ਚੱਲ ਰਹੇ ਨੇ। ਇਹ ਸਾਰਾ ਕੁਝ ਦੇਖ ਕੇ MLA ਸਾਹਿਬ ਨੇ ਆਪਾਂ ਨੂੰ ਇਹ ਇਸ ਲਾਇਕ ਸਮਝਿਆ ਵੀ ਇਹ ਟਿਕਟ ਆਪਾਂ ਨੂੰ ਦਿੱਤੀ ਹੈ ਜੀ। ਹੁਣ ਆਪਣਾ ਵੀ ਫਰਜ਼ ਬਣਦਾ ਵੀ ਇਹਨੂੰ ਵੱਧ ਤੋਂ ਵੱਧ ਮਾਰਜਨ ਨਾਲ ਜਿੱਤ ਕੇ ਉਹਨਾਂ ਦੇ ਝੋਲੀ ਪਾਈਏ। ਤਾਂ ਹੀ ਸੰਭਵ ਹੋਣਾ ਜੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਕਿਉਂਕਿ ਇਕੱਲਾ ਜਾਣਾ ਕੁਛ ਨਹੀਂ ਕਰ ਸਕਦਾ। 50-51 ਪਿੰਡ ਨੇ ਜੀ, ਜੇ ਮੈਂ ਕਹਾਂ ਵੀ ਮੈਂ ਇਕੱਲਾ ਹੀ ਸਾਰੇ ਘੁੰਮ ਲੂੰਗਾ ਜਾਂ ਸਾਰਿਆਂ ਨਾਲ ਸੰਪਰਕ ਕਰ ਲੂੰਗਾ, ਨਹੀਂ ਹੋਣਾ ਜੀ। ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਆਪਣੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਵੱਲੋਂ ਹੀ ਆਪਾਂ ਇਲੈਕਸ਼ਨ ਲੜ ਰਹੇ ਹਾਂ। ਅਤੇ ਵੀਰੇ ਇਹੀ ਪਿੰਡ ਨੇ ਸਾਰੇ ਆਪਣੇ ਆਸ ਗੁਆਂਢ ਦੇ, ਜੋ ਇੱਥੇ ਹੀ ਆਪਣੀਆਂ ਰਿਸ਼ਤੇਦਾਰੀਆਂ ਨੇ, ਇੱਥੇ ਹੀ ਆਪਣਾ ਭਾਈਚਾਰਾ, ਇੱਥੇ ਹੀ ਆਪਣੀਆਂ ਮੰਡੀ 'ਚ ਸਾਰੇ ਆਉਂਦੇ ਆ, ਸਾਰਿਆਂ ਦਾ ਸਹਿਯੋਗ ਆ। ਦੁਕਾਨਦਾਰੀ ਲਾ ਲਓ, ਸ਼ਹਿਰ 'ਚ ਲਾ ਲਓ, ਸਾਰੇ ਦੁਕਾਨਦਾਰ ਇਹਨਾਂ ਪਿੰਡਾਂ ਦੇ ਨਾਲ ਹੀ ਸੰਬੰਧ ਰੱਖਦੇ ਹਨ। ਵੀਰੇ ਜਿੱਥੇ ਜਿੱਥੇ ਵੀ ਆਪਣੀ ਜਾਣ ਪਛਾਣ ਆ, ਸਾਰਿਆਂ ਨੂੰ ਵੱਧ ਤੋਂ ਵੱਧ ਜ਼ੋਰ ਪਾ ਕੇ ਕਹੋ ਵੀ ਆਉਣ ਵਾਲੀ 14 ਤਰੀਕ ਨੂੰ ਝਾੜੂ ਦੇ ਚੋਣ ਨਿਸ਼ਾਨ 'ਤੇ ਮੋਹਰ ਲਾ ਕੇ ਆਪਾਂ ਇਹ ਸੀਟ ਜਿੱਤੀ ਹੈ ਨਾ। ਅਤੇ ਜੇ ਆਪਾਂ ਤੁਸੀਂ ਇੱਕ ਮੌਕਾ ਦਿੰਦੇ ਆਪਾਂ ਨੂੰ, ਤਾਂ ਆਪਾਂ ਵੱਧ ਤੋਂ ਵੱਧ ਆਪਣੇ ਏਰੀਏ ਦੇ, ਮੈਂ ਵੀ ਤੁਹਾਡੇ ਗੁਆਂਢ ਪਿੰਡ ਤੋਂ ਹੀ ਹਾਂ, ਬਰਮਾ ਤੋਂ, ਜਿਹੜੇ ਕੰਮ ਕਰਨੇ ਸਾਰੇ ਆਪਾਂ ਸਿਰੇ ਚੜ੍ਹਾ ਸਕੀਏ, ਜਿਹੜੇ ਅਧੂਰੇ ਪਏ ਨੇ ਵਿਕਾਸ ਕਾਰਜ। ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਇੱਕ ਆਪਣੇ ਸਪੈਸ਼ਲ ਕੋਟੇ ਹੁੰਦੇ ਨੇ, ਬਹੁਤ ਗ੍ਰਾਂਟਾਂ ਨੇ ਜਿਹੜੀਆਂ ਅਜੇ ਤੱਕ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਜ਼ਿਲ੍ਹਾ ਪ੍ਰੀਸ਼ਦ ਦੇ ਕੋਟੇ ਦੇ ਵਿੱਚ ਆਉਂਦੀਆਂ ਨੇ। ਜੇ ਆਪਾਂ ਨੂੰ ਇਹ ਮੌਕਾ ਮਿਲਦਾ, ਆਪਣੀ ਸਰਕਾਰ ਆ, ਆਪਾਂ ਆਪਣੇ ਸਾਰੇ ਪਿੰਡਾਂ ਨੂੰ ਵਿਸ਼ੇਸ਼ ਤੌਰ 'ਤੇ ਗ੍ਰਾਂਟਾਂ ਲਿਆ ਸਕਦੇ ਹਾਂ। ਇਹ ਤਾਂ ਹੀ ਹੋਣਾ ਜੇ ਆਪਾਂ ਜਿੱਤਾਂਗੇ। ਸੋ ਇਹੀ ਬੇਨਤੀਆਂ ਨੇ ਜੀ ਵੀ ਆਉਣ ਵਾਲੀ 14 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਬਾਕੀ ਗੱਲ ਇੱਕ ਦੂਜੀ ਹੈ ਜੀ, ਇਹ ਵੋਟਾਂ ਦੇ ਵਿੱਚ ਆਪਾਂ ਸਾਰਿਆਂ ਦੇ ਲੋਕਾਂ ਦਾ ਇੰਟਰਸਟ ਬਹੁਤ ਘੱਟ ਹੁੰਦਾ। ਪੰਚੀ ਸਰਪੰਚੀ ਟਾਈਮ ਤਾਂ ਆਪਾਂ ਅੜ ਕੇ ਖੜ੍ਹ ਜਾਂਦੇ ਹਾਂ ਵੀ ਵੱਧ ਤੋਂ ਵੱਧ ਪਾਈਏ, ਮੇਰੀ ਉਹ ਨਾ ਰਹਿ ਜਾਵੇ, ਉਹ ਨਾ ਰਹਿ ਜਾਵੇ, ਇਹਦੇ ਵਿੱਚ ਆਪਾਂ ਘੋਲ ਕਰ ਜਾਂਦੇ ਹਾਂ।
ਉਹ ਆਪਾਂ ਕੰਮ ਨਹੀਂ ਕਰਨਾ। ਵੱਧ ਤੋਂ ਵੱਧ ਡਿਊਟੀਆਂ ਲਾ ਲਿਓ ਜੀ, ਸਾਰੇ ਡਿਊਟੀਆਂ ਵੰਡ ਲਿਓ। ਜਿੱਦਾਂ ਹੁਣ ਵਾਰਡਬੰਦੀ ਸਾਰੇ ਪਿੰਡਾਂ ਵਿੱਚ ਹੋਈ ਹੋਈ ਆ, ਇਹ ਸਾਰੇ ਵਾਰਡਾਂ ਵਿੱਚ ਅਲੱਗ ਅਲੱਗ ਬੰਦਿਆਂ ਦੀ ਡਿਊਟੀ ਲਾ ਦਿਓ, ਲਿਸਟਾਂ ਰੱਖ ਲਿਓ ਆਪਣੇ ਕੋਲ, ਉਹ 'ਚ ਟਿੱਕ ਮਾਰ ਕਰੀ ਜਾਇਓ ਵੀ ਕਿਹੜੀ ਵੋਟ ਪੈ ਗਈ, ਕਿਹੜੀ ਰਹਿੰਦੀ ਆ। ਜਿੰਨੀ ਪੋਲਿੰਗ ਵੱਧ ਹੋਊਗੀ ਉਨਾ ਹੀ ਆਪਾਂ ਨੂੰ ਫਾਇਦਾ, ਜਿੰਨੀ ਘੱਟ ਹੋਊਗੀ ਉਨਾ ਵਿਰੋਧੀ ਧਿਰ ਨੂੰ ਫਾਇਦਾ ਜੀ। ਬਸ ਇਹੀ ਬੇਨਤੀਆਂ ਨੇ ਜੀ। ਧੰਨਵਾਦ ਜੀ ਸਰ।
ਇੱਕ ਜਿਹੜੀ MLA ਸਾਹਿਬ ਵੱਲੋਂ ਅਨਾਉਂਸਮੈਂਟ ਆ, ਐਲਾਨ ਕੀਤਾ ਉਹਨਾਂ ਨੇ, ਉਹ ਅੱਜ ਤੁਸੀਂ ਸਾਰਿਆਂ ਨੇ ਅਖਬਾਰਾਂ ਦੇ ਵਿੱਚ ਵੀ ਪੜ੍ਹਿਆ, ਉਹ ਇੱਕ ਰਹਿ ਗਿਆ ਸੀਗਾ, ਮੈਂ ਤੁਹਾਨੂੰ ਦੱਸ ਦੇਵਾਂ। MLA ਸਾਹਿਬ ਨੇ ਇੱਕ ਐਲਾਨ ਕੀਤਾ ਵੀ ਜਿਹੜਾ ਪਿੰਡ ਪੂਰੇ ਹਲਕੇ ਦੇ ਵਿੱਚੋਂ ਪਹਿਲੇ ਨੰਬਰ 'ਤੇ ਲੀਡ ਦਵਾਊਗਾ, ਉਸ ਪਿੰਡ ਨੂੰ 31 ਲੱਖ ਰੁਪਈਏ ਦੀ ਜਿਹੜੀ ਸਪੈਸ਼ਲ ਗ੍ਰਾਂਟ ਆ, ਉਹ ਦਿੱਤੀ ਜਾਊਗੀ। ਜਿਹੜਾ ਪਿੰਡ 100 ਵੋਟਾਂ ਦੀ ਲੀਡ ਨਾਲ ਜਿਤਾਊਗਾ, ਉਹਨੂੰ 11 ਲੱਖ ਰੁਪਈਏ ਦੀ ਗ੍ਰਾਂਟ ਦਿੱਤੀ ਜਾਣੀ ਆ। ਤੇ ਜਿਹੜਾ ਥੋੜ੍ਹੀਆਂ ਵੋਟਾਂ ਨਾਲ ਹੀ ਜਿਤਾ ਦੇਵੇ, ਚਾਹੇ 5, 7, 10 ਵੋਟਾਂ ਨਾਲ, ਉਹਨੂੰ 5 ਲੱਖ ਰੁਪਏ ਦਾ ਉਹਨਾਂ ਨੇ ਸਪੈਸ਼ਲ ਗ੍ਰਾਂਟ ਦੇਣ ਦਾ ਐਲਾਨ ਕੀਤਾ। ਸੋ ਮੈਂ ਸਾਰੇ ਪਿੰਡ ਵਾਸੀਆਂ ਨੂੰ, ਪਿੰਡ ਦੀ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜਾ ਆਪਾਂ ਜ਼ੋਰ ਮਾਰਨਾ, ਉਹ 31 ਲੱਖ ਰੁਪਈਏ ਪਿੱਛੇ ਮਾਰਨਾ, ਤਾਂ ਕਿ ਆਪਾਂ 31 ਲੱਖ ਰੁਪਈਏ ਲਿਆ ਕੇ ਪਿੰਡ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਕਰਾ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਨੂੰ ਦਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਜੀ, ਅਸੀਂ ਤੁਹਾਨੂੰ ਜਿਤਾ ਕੇ ਭੇਜਾਂਗੇ, ਪਰ ਸਾਡੇ ਪਿੰਡ ਵੱਲ ਵੀ ਖਿਆਲ ਰੱਖਿਓ ਵੀਰੇ, ਤੁਸੀਂ ਸਾਡੇ ਗੁਆਂਢੀ ਹੋ ਤੇ ਜਿੰਨੇ ਵੀ ਸਾਡੇ ਕਾਰਜ ਰਹਿੰਦੇ ਨੇ, ਬਹੁਤ ਕਾਰਜ ਨੇ ਵੀਰੇ ਸਾਡੇ, ਸਾਡਾ ਖਿਆਲ ਰੱਖਿਓ। ਪਿਛਲੀ ਵਾਰ ਵੀ ਅਸੀਂ MLA ਸਾਹਿਬ ਨੂੰ ਜਿਤਾ ਕੇ ਭੇਜਿਆ ਸੀਗਾ ਜੀ, ਤੇ ਹੁਣ ਵੀ ਵੀਰ ਬਣ ਕੇ ਤੁਸੀਂ ਸਾਡਾ ਖਿਆਲ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।